ਥਾਣੇ ਚੋਂ?
ਹਾਏ, ਕੀ ਗੱਲ ਹੋ ਗਈ? ਹਾਏ ਨੀ ਤਾਰੋ, ਨੀ ਤਾਰੋ, ਤੇਰਾ ਬਹਿ ਜਾ ਬੇੜਾ, ਮੈਂ ਤਾਂ ਕਹਿੰਦੀ ਆ ਕੰਜਰੀਏ। ਨੀ ਸਾਨੂੰ ਥਾਣੇ 'ਚ ਫਸਾ ਕੇ ਕੰਜਰੀਏ ਤੈਨੂੰ ਮਿਲੂਗਾ ਕੀ? ਨੀ ਬੈਲਣੇ, ਨੀ ਤੂੰ ਕਿਉਂ ਸਾਡੇ ਮਗਰ ਪੈ ਗਈ? ਨੀ ਤੂੰ ਮਰ ਜੇ, ਨੀ ਮੈਂ ਤਾਂ ਕਹਿੰਦੀ ਆ ਤਾਰੋ। ਹਾਏ ਵੇ ਨਪੁੱਤੀ ਖੜੇ ਨਹੀਂ ਛੱਡਦੀ।
ਕਿਸੇ ਤੋਂ ਦੋ ਡੰਗ ਦਾ ਆਟਾ ਹੀ ਲੈ ਆਊਂਗਾ।
ਇਹ ਆਟਾ ਤੂੰ ਸਵਾਹ ਲੈ ਕੇ ਆਉਣਾ, ਤੈਨੂੰ ਤੇ ਬੀੜੀਆਂ ਫੂਕਣ ਤੋਂ ਵਿਹਲ ਨਹੀਂ ਮਿਲਦੀ।
ਤੂੰ ਵੀ ਆਪਦਾ ਸੂਟ ਲੈ ਲਈ, ਇੱਕ ਸੂਟ ਆਪਾਂ ਵੀਰਾਂ ਭੈਣ ਦਾ ਲੈ ਕੇ ਆਉਣਾ ਹੈਗਾ।
ਨਾ ਮੈਨੂੰ ਐ ਦੱਸ, ਵੀਰਾਂ ਨੇ ਕਿਤੇ ਵਿਆਹ ਜਾਣਾ ਹੈਗਾ? ਉਹਦੇ ਕੋਲੇ ਹੈਗੇ ਹੈਗੇ ਪੁਰਾਣੇ ਧਰਾਣੇ ਪਾ ਕੇ ਆਪਦਾ ਟਾਈਮ ਪਾਸ ਕਰ ਲੇ।
ਆਏ ਵੇ ਪੁੱਤ, ਮੈਂ ਤਾਂ ਤੇਰੇ ਕਦੇ ਪੰਜ ਉਂਗਲਾਂ ਨਹੀਂ ਸੀ ਲਾਈਆਂ ਵੇ, ਤੇਰੇ ਪਟੇ ਲਾਉਣਗੇ ਵੇ ਪੁੱਤ ਵੇ। ਆਏ ਪੁੱਤ, ਨਹੀਂ ਜਾਣਾ। ਆਏ ਤਾਰੋ ਨੂੰ ਰੋ ਲਿਆ ਕੰਜਰੀਏ ਤਾਰੋ। ਆਪਾਂ ਕਿਹੜਾ ਇਕੱਠ ਬਾਹਲਾ ਕਰਨਾ?
ਹਾਂ।
ਤੇਰੇ ਮਾਮੇ ਵਰਗੇ ਆ ਜਾਣਗੇ, ਮਾਮਾ ਆਜੂ, ਮਾਸੀ ਮਾਸੜ ਆ ਜਾਣਗੇ ਬਸ। ਤੈਨੂੰ ਪਤਾ ਹੈ, ਲੋਕ ਨਾਲੇ ਤਾਂ ਖਾ ਜਾਂਦੇ ਆ, ਨਾਲੇ ਨਿੰਦਦੇ ਆ। ਕਿਹਦਾ ਫੋਨ ਆ ਗਿਆ?
ਦੇਖਦਾ ਆ, ਅਨਨੋਨ ਨੰਬਰ ਹੈ ਬੇਬੇ।
ਦੇਖ ਲੈ ਕਿਹਦਾ, ਕਿਸੇ ਦਾ ਹੋਊਗਾ ਤੇਰੇ ਕੰਮ ਵਾਲੇ ਦਾ।
ਹੈਲੋ।
ਉਹ ਹਾਂ ਵੀ, ਜਗਜੀਤ ਸਿੰਘ ਦਾ ਨੰਬਰ ਹੈ ਇਹ?
ਹਾਂਜੀ ਹਾਂਜੀ, ਜਗਜੀਤ ਸਿੰਘ ਬੋਲ ਰਿਹਾ ਜੀ, ਤੁਸੀਂ ਕੌਣ?
ਉਹ ਅਸੀਂ ਥਾਣੇ 'ਚੋਂ ਗੱਲ ਕਰ ਰਹੇ ਹਾਂ।
ਥਾਣੇ ਚੋਂ?
ਹਾਏ, ਕੀ ਗੱਲ ਹੋ ਗਈ? ਹਾਏ ਨੀ ਤਾਰੋ, ਨੀ ਤਾਰੋ, ਤੇਰਾ ਬਹਿ ਜਾ ਬੇੜਾ, ਮੈਂ ਤਾਂ ਕਹਿੰਦੀ ਆ ਕੰਜਰੀਏ। ਨੀ ਸਾਨੂੰ ਥਾਣੇ 'ਚ ਫਸਾ ਕੇ ਕੰਜਰੀਏ ਤੈਨੂੰ ਮਿਲੂਗਾ ਕੀ? ਨੀ ਬੈਲਣੇ, ਨੀ ਤੂੰ ਕਿਉਂ ਸਾਡੇ ਮਗਰ ਪੈ ਗਈ? ਨੀ ਤੂੰ ਮਰ ਜੇ, ਨੀ ਮੈਂ ਤਾਂ ਕਹਿੰਦੀ ਆ ਤਾਰੋ। ਹਾਏ ਵੇ ਨਪੁੱਤੀ ਖੜੇ ਨਹੀਂ ਛੱਡਦੀ।
ਓਏ ਆ ਕੀ ਰੌਲਾ ਜਿਹਾ ਪਈ ਜਾਂਦਾ?
ਉਹ ਕੁਛ ਨਹੀਂ ਸਰ, ਇਹ ਤਾਂ ਜੀ ਉੱਥੇ ਬੁੜੀਆਂ ਗੱਲਾਂ ਕਰੀ ਜਾਂਦੀਆਂ ਨੇ ਆਪਸ ਚ। ਕਿਵੇਂ ਸਰ, ਕੀ ਕੰਮ ਆ ਜੀ?
ਉਹ ਕੰਮ ਕੁੰਮ ਦਾ ਤੈਨੂੰ ਥਾਣੇ 'ਚ ਹੀ ਦੱਸਾਂਗੇ, ਅੱਧੇ ਘੰਟੇ 'ਚ ਆਇਆ ਥਾਣੇ 'ਚ।
ਅੱਧੇ ਘੰਟੇ 'ਚ ਜੀ? ਚਲੋ ਠੀਕ ਹੈ ਸਰ, ਆਉਣਾ ਜੀ ਮੈਂ।
ਹਾਏ ਵੇ ਪੁੱਤ ਵੇ, ਥਾਣਾ ਬਣਾ ਕੇ ਤੇਰੇ ਘੋਟੇ ਲਾਉਣਗੇ ਵੇ। ਹਾਏ ਆਏ ਵੇ ਪੁੱਤ, ਮੈਂ ਤਾਂ ਤੇਰੇ ਕਦੇ ਪੰਜ ਉਂਗਲਾਂ ਨਹੀਂ ਸੀ ਲਾਈਆਂ ਵੇ, ਤੇਰੇ ਪਟੇ ਲਾਉਣਗੇ ਵੇ ਪੁੱਤ ਵੇ। ਆਏ ਪੁੱਤ, ਨਹੀਂ ਜਾਣਾ। ਆਏ ਤਾਰੋ ਨੂੰ ਰੋ ਲਿਆ ਕੰਜਰੀਏ ਤਾਰੋ। ਨੀ ਤਾਰੋ, ਤੇਰਾ ਸੀ ਕੀ ਮਾੜਾ ਕਰਤਾ ਸੀ? ਨੀ ਨੀ ਕੰਜਰੀਏ, ਤੱਕਲੇ ਖੁਰਚਣੇ ਵੇਚਣ ਵਾਲੀਏ, ਨੀ ਅੱਡੇ ਸਾਡੇ ਬੈਰ ਕਿਉਂ ਪੈ ਗਈ ਤੂੰ? ਨੀ ਜੇ ਤੂੰ ਮਿਲ ਜਾ ਮੈਨੂੰ, ਤੇਰੀ ਗੁੱਤਨੀ ਪੱਟਦਾ ਮੈਂ ਤਾਂ ਕਹਿੰਦੀ ਆ ਤਾਰੋ ਦੀ।
ਉਹ ਬੇਬੇ ਤੂੰ ਕਿਉਂ ਐਵੇਂ ਉਹ ਕਰੀ ਜਾਂਦੀ ਆ?
ਆਏ।
ਪਹਿਲਾਂ ਮੈਨੂੰ ਥਾਣੇ ਜਾ ਤਾਂ ਆਉਣ ਦੇ।
ਨਹੀਂ ਪੁੱਤ, ਥਾਣੇ ਨਹੀਂ ਜਾਣਾ, ਤੈਨੂੰ ਕੁੱਟਣਗੇ, ਮੈਨੂੰ ਪਤਾ ਹੈ।
ਉਹ ਬੇਬੇ ਨਾਲ ਤੂੰ ਹੀ ਮੈਨੂੰ ਵੀ ਲੜਾਈ ਜਾਂਦੀ ਹੈਗੀ, ਫੇਰ ਕਿਉਂ ਕਹਿਣਾ?
ਆਏ
ਮੈਨੂੰ ਜਾ ਕੇ ਗੱਲ ਤਾਂ ਪਤਾ ਲੱਗਣ ਦੇ।
ਵੇ ਪੁੱਤ, ਪਤਾ ਕੀ ਲੱਗੂ, ਮੈਨੂੰ ਪਤਾ ਹੀ ਆ ਤਾਰੋ ਨੇ ਕਰਿਆ ਜਿਹੜਾ ਕੰਮ ਕਰਿਆ ਹੈ। ਉਹ ਤਾਂ ਉਦੋਂ ਹੀ ਕਹਿੰਦੀ ਸੀ ਸਾਨੂੰ ਮਾਂ ਪੁੱਤਾਂ ਨੂੰ ਮੈਂ ਜੇਲ੍ਹ ਪਹੁੰਚਾਉਂਗੀ, ਉਹੀ ਗੱਲ ਕਰਤੀ ਉਹਨੇ। ਹੁਣ ਕੀ ਕਰਾਂਗੇ, ਹੁਣ ਦੱਸ ਦੇ। ਆਏ।
ਉਹ ਖੜ ਜਾ ਬੇਬੇ ਯਾਰ, ਕਿਉਂ ਤੂੰ ਐਵੇਂ ਰੋਣ ਪੱਟਣ ਪਾਇਆ ਪਹਿਲੀ?
ਵੇ ਪੁੱਤ, ਮੈਂ ਤਾਂ ਤੈਨੂੰ ਬਹੁਤ ਚਾਵਾਂ ਲਾਡਾਂ ਨਾਲ ਪਾਲਿਆ ਸੀ ਪੁੱਤ, ਮੈਂ ਨੀ ਤੈਨੂੰ ਥਾਣੇ ਜਾਣ ਦਿੰਦੀ, ਰਹਿਣ ਦੇ।
ਉਹ ਮਾਂ ਮੇਰੀ ਇਹ ਖੜ ਜਾ, ਮੈਨੂੰ ਗੇੜਾ ਮਾਰਿਆ ਉਹਦੇ ਥਾਣੇ, ਮੈਨੂੰ ਪਤਾ ਤਾਂ ਲੱਗੇ ਵੀ ਕੀ ਕਹਿੰਦੇ ਨੇ।
ਆਏ।
ਹੁਣ ਡਰ ਤਾਂ ਮੈਨੂੰ ਵੀ ਲੱਗੀ ਜਾਂਦਾ, ਜਾਣਾ ਤਾਂ ਹੁਣ ਪੈਣਾ।
ਵੇ ਪੁੱਤ, ਪੁਲਿਸ ਵਾਲਿਆਂ ਦਾ ਪਤਾ ਹੀ ਹੁੰਦਾ ਕੀ ਕਹਿਣਾ ਹੁੰਦਾ, ਉੱਥੇ ਜਾਣ ਸਾਰ ਤੈਨੂੰ ਢਾਹ ਲੈਣਗੇ ਬੱਕਰੇ ਵਾਂਗੂ।
ਉਹ ਮਾਂ, ਪਹਿਲਾਂ ਮੇਰੀ ਪੂਰੀ ਗੱਲ ਸੁਣ ਨਾ, ਜੇ ਪੁਲਿਸ ਇੱਥੇ ਆ ਕੇ ਖੜ ਗਈ ਤੇ ਇੱਥੋਂ ਕਿਹੜਾ ਫਿਰ ਮੈਨੂੰ ਫੁੱਲ ਪਾ ਕੇ ਲੈ ਜਾਣਗੇ।
ਆਏ। ਤੂੰ ਨਹੀਂ ਕੁਛ ਨਹੀਂ ਹੁੰਦਾ, ਭੱਜ ਜਾ, ਇੱਥੇ ਨਹੀਂ ਆਉਂਦੀ।
ਓਏ ਮਾਂ, ਜੇ ਪੁਲਿਸ ਘਰੇ ਆ ਗਈ ਸਾਰੇ ਪਿੰਡ 'ਚ ਬਦਨਾਮੀ ਆ, ਨਾਲੇ ਜੇ ਇੱਥੋਂ ਸਾਰੇ ਸਾਹਮਣੇ ਕੁੱਟ ਕੇ ਲੈ ਜਾਣਗੇ ਹੋਰ ਬਦਨਾਮੀ।
ਆਏ
ਹੁਣ ਤਾਂ ਉੱਥੇ ਅੰਦਰ ਜੇ ਚਾਰ ਪੱਟੇ ਲਾ ਲੈਣਗੇ, ਕਿਸੇ ਨੂੰ ਪਤਾ ਤਾਂ ਨਹੀਂ ਲੱਗਣਾ, ਕਿਸੇ ਨੂੰ ਕੀ ਭਣਕ ਲੱਗੂਗੀ ਕੋਈ।
ਆਏ ਪੁੱਤ, ਮੈਂ ਕਿਵੇਂ ਜਰ ਲਾਂ ਵੀ ਤੇਰੇ ਪਟੇ ਲਾਉਣਗੇ ਉਹ ਹੈ?
ਮਾਂ ਹੁਣ ਤੂੰ ਚੁੱਪ ਕਰ ਇੱਕ ਮਿੰਟ, ਮੈਨੂੰ ਜਾਣ ਦੇ, ਤੂੰ ਐਵੇਂ ਬੋਲੀ ਜੇ ਨਾ ਜਾ।
ਨਾ, ਮੈਥੋਂ ਨੀ ਚੁੱਪ ਹੋਇਆ ਜਾਂਦਾ ਹੈ। ਤਾਰੋ ਕੰਜਰੀਏ, ਕਿਹੜੇ ਯੁੱਗ ਦਾ ਬੈਰ ਕੱਢ ਲਿਆ ਨੀ? ਨੀ ਆਏ ਦੱਸ ਤੈਨੂੰ ਉਹ ਕੀ ਦਿੰਦਾ ਸੀ ਕੰਜਰੀਏ ਉਹਦਾ ਪਿਓ ਹੈ? ਵੀਰਾਂ ਦਾ ਪਿਓ। ਹਾਏ ਵੀਰਾ ਵਿਚਾਰੀ ਗਰੀਬਣੀ ਐ, ਉਹਦਾ ਪਿਓ ਗਰੀਬ ਐ। ਹੈ ਕੰਜਰੀਏ, ਤੂੰ ਕਰਿਆ ਜਿਹੜਾ ਕੁਝ ਉਹਨਾਂ ਨੇ ਕਰਨਾ ਹੈ। ਆਏ ਉਹਨਾਂ ਦੀ ਬਣ ਕੇ ਬਹਿ ਗਈ ਤਾਰੋ ਤਾਂ।
ਬੇਬੇ ਕਿਉਂ ਐਵੇਂ ਰੌਲਾ ਪਾਈ ਜਾਂਦੀ ਐ?
ਰੌਲਾ ਪਾਵਾਂ ਨਾ, ਤੈਨੂੰ ਬਗੈਰ ਮਤਲਬ ਤੋਂ ਫਸਾਉਂਦੀ ਐ ਥਾਣੇ ਵਿੱਚ।
ਤੂੰ ਹੁਣ ਪਹਿਲਾਂ ਮੇਰੀ ਗੱਲ ਸੁਣ, ਮੈਂ ਜਾਣਾ ਥਾਣੇ, ਜੇ ਤਾਂ ਮੈਂ ਨਾ ਮੁੜ ਕੇ ਆਇਆ ਤਾਂ ਚੁੱਪ ਕਰਕੇ ਚਾਰ ਸਿਆਣੇ ਬੰਦੇ ਲੈ ਕੇ ਮੇਰੇ ਮਗਰ ਆ ਜੀ।
ਸਿਆਣੇ ਬੰਦੇ ਕਿਹੜੇ ਲਿਆਵਾਂ?
ਸਰਪੰਚ ਮੈਂਬਰਾਂ ਨੂੰ ਲੈ ਆਈ, ਹੋਰ ਕੌਣ ਹੁੰਦੇ ਨੇ ਯਾਰ ਬੇਬੇ।
ਸਰਪੰਚ ਮੈਂਬਰ ਵਗ ਜਾਣਗੇ ਮੇਰੇ ਕਹੇ ਤੋਂ? ਉਹਦੇ ਤਾਂ ਮੈਂ ਕਿੰਨੀ ਬੇਇੱਜ਼ਤੀ ਕਰੀ ਸੀ ਉਹਨਾਂ ਦੀ।
ਚੱਲ ਬੇਬੇ ਤੂੰ ਹੱਥ ਬੇਨਤੀ ਉਹੀ ਗੱਲ ਕਰੀ, ਹੱਥ ਉੱਥ ਜੋੜੀ ਉਹਨਾਂ ਮੂਹਰੇ, ਹੋਰ ਕੀ ਹੱਲ ਹੈਗਾ ਹੁਣ।
ਇਹ ਜਿਹੜੇ ਹੱਥ ਬਣਵਾਊਗੀ ਨਾ, ਇਹ ਤਾਰੋ ਦੀ ਵਜ੍ਹਾ ਨਾਲ ਬੰਨੇ ਜਾਣਗੇ ਮੇਰੇ ਹੱਥ। ਨਹੀਂ ਇਹੋ ਜਿਹੇ ਮੂਹਰੇ ਮੈਂ ਹੱਥ ਬੰਨ੍ਹਦੀ ਸੀ।
ਓਏ ਮਾਂ, ਹੁਣ ਆਪਦੀ ਗਊ ਨੂੰ ਤਾਂ ਗਧੇ ਨੂੰ ਵੀ ਪਿਓ ਕਹਿਣਾ ਪੈਂਦਾ, ਐਵੇਂ ਨਾ ਮਰੀ ਜਾ।
ਮੈਨੂੰ ਸਮਝ ਨਹੀਂ ਆਉਂਦੀ ਤਾਰੋ ਦੀ ਹੈ ਵੀ ਉਹਨੂੰ ਮਿਲਦਾ ਕੀ ਆਪਾਂ ਨੂੰ ਫਸਾ ਕੇ।
ਤੂੰ ਹੁਣ ਮੇਰੀ ਗੱਲ ਸੁਣ, ਮੈਂ ਜਾਣਾ ਥਾਣੇ, ਤੇ ਜੇ ਲੋੜ ਪਈ ਤੂੰ ਆਪ ਹੀ ਮੇਰੇ ਮਗਰ ਆ ਜੀ, ਮੈਂ ਚੱਲਿਆ ਹੁਣ।
ਨਹੀਂ ਪੁੱਤ, ਤੂੰ ਨਾ ਜਾ ਪੁੱਤ ਬਣ ਕੇ। ਹਾਏ ਰੱਬਾ ਓਏ, ਮੇਰੇ ਤਾਂ ਸਾਰੇ ਸੁਪਨੇ ਵਿੱਚ ਹੀ ਰਹਿ ਗਏ। ਮੈਂ ਤਾਂ ਇੰਨੇ ਚਾਰ ਚਾਏ ਸੀ ਵੀ ਮੇਰੇ ਪੁੱਤ ਨੂੰ ਵਿਆਹੂੰਗੀ, ਘਰੇ ਬਹੂ ਲਿਆਉਂਗੀ, ਅਸੀਂ ਤਾਂ ਐਂ ਕਰਾਂਗੇ, ਅਸੀਂ ਤਾਂ ਐਂ ਕਰਾਂਗੇ ਹੈ।
ਆ ਜਾ ਹੁਣ, ਘੰਟਾ ਲਾਤਾ ਬਾਪੂ ਨਾਲ ਗੱਲਾਂ ਕਰਦੇ ਨਹੀਂ ਨਾ। ਹੁਣ ਗੁੱਟੀ ਫੜਾਤੀ 5-500 ਵਾਲੀ ਤੈਨੂੰ?
ਹਾਂ, ਬਾਪੂ ਨੇ ਨਾ ਚਾਰ ਨੋਟ ਦੇਤੇ 5-500 ਵਾਲੇ, 2000 ਰੁਪਇਆ ਬਣਦਾ ਹੈਗਾ ਤੇ ਉਹ ਪੈਸੇ ਦੇਤੇ, ਮੈਂ ਜੇਬ 'ਚ ਪਾ ਲਏ।
ਨਾ 2000 ਨਾਲ ਆਜੂ ਹੁਣ ਸਾਰਾ ਸਮਾਨ?
ਹਾਂ ਹਾਂ ਛਿੰਦਗੇ ਆ ਜਾਊਗਾ। ਬਾਪੂ ਕਹਿੰਦਾ ਵੀ ਇੱਕ ਤਾਂ ਖਲ ਦੀ ਬੋਰੀ ਲਿਆਉਣੀ ਹੈਗੀ, ਇੱਕ ਖੰਡ ਦੀ ਬੋਰੀ ਲਿਆਉਣੀ ਹੈਗੀ। ਉਹ ਪੈਸੇ ਤਾਂ ਬਾਣੀਆਂ ਨੂੰ ਹੀ ਕਹਿਣਾ ਹੈਗਾ, ਉਹ ਹਿਸਾਬ ਚੋਂ ਕਰਨਗੇ। ਜਿਹੜੇ ਬਾਪੂ ਨੇ 2000 ਰੁਪਇਆ ਦਿੱਤਾ ਹੈਗਾ, ਇਹਦਾ ਆਪਾਂ ਜਿਵੇਂ ਨੂਣ ਮਿਰਚ ਜਾਂ ਹੋਰ ਜਵਾਕਾਂ ਦੀਆਂ ਚੀਜ਼ੀਆਂ ਲਿਆਉਣੀਆਂ ਨੇ, ਉਹ ਇਹਨਾਂ ਦੀਆਂ ਨਗਦ ਲਿਆਵਾਂਗੇ।
ਆਹੋ, ਇਹ ਤਾਂ ਤੂੰ ਨਗਦ ਲੈ ਆਵੇਂਗਾ, ਜਿਹੜੇ ਮੇਰੇ ਸੂਟ ਲੈਣੇ ਆ ਉਹ?
ਉਹ ਆਪਾਂ ਐਂ ਕਰਾਂਗੇ, ਤੂੰ ਵੀ ਆਪਦਾ ਸੂਟ ਲੈ ਲਈ, ਇੱਕ ਸੂਟ ਆਪਾਂ ਵੀਰਾਂ ਭੈਣ ਦਾ ਲੈ ਕੇ ਆਉਣਾ ਹੈਗਾ, ਉਹ ਦੋਨੇ ਸੂਟਾਂ ਦੇ ਪੈਸੇ ਆਪਾਂ ਬਾਣੀਆਂ ਨੂੰ ਕਹਿ ਦਿਆਂਗੇ, ਉਹ ਹਿਸਾਬ ਚੋਂ ਕੱਟ ਲੈਣਗੇ ਫਿਰ।
ਨਾ ਮੈਨੂੰ ਐ ਦੱਸ, ਵੀਰਾ ਨੇ ਕਿਤੇ ਵਿਆਹ ਜਾਣਾ ਹੈਗਾ? ਉਹਦੇ ਕੋਲੇ ਹੈਗੇ ਹੈਗੇ ਪੁਰਾਣੇ ਧਰਾਣੇ ਪਾ ਕੇ ਆਪਦਾ ਟਾਈਮ ਪਾਸ ਕਰ ਲੇ, ਉਹਨਾਂ ਦੇ ਖਰਚੇ ਹੋਰ ਬਥੇਰੇ ਨੇਗੇ।
ਨਾ, ਉਹਨੇ ਵਿਆਹ ਨਹੀਂ ਜਾਣਾ ਹੈਗਾ। ਵਿਆਹ ਤਾਂ ਫਿਰ ਛਿੰਦਗੇ ਆਏਂ ਵੀ ਫਿਰ ਤੂੰ ਵੀ ਨਹੀਂ ਜਾਣਾ, ਵੀ ਜੇ ਤੈਨੂੰ ਸੂਟ ਵਧੀਆ ਲੱਗਦੇ ਨੇ ਫਿਰ ਇੱਕ ਸੂਟ ਆਪਾਂ ਭੈਣ ਨੂੰ ਵੀ ਦਵਾ ਦਿਆਂਗੇ।
ਵੇ ਕੋਈ ਨਾ, ਮੇਰੇ ਕੋਲੇ ਬਥੇਰੇ ਪਏ ਆ ਪੁਰਾਣੇ ਧਰਾਣੇ, ਉਹੀ ਪਾ ਕੇ ਟਾਈਮ ਪਾਸ ਕਰ ਲੂਗੀ।
ਨਾ, ਉਹ ਤਾਂ ਤੇਰੇ ਸੂਟ ਨੇਗੇ, ਉਹ ਤਾਂ ਛਿੰਦੀਏ ਤੂੰ ਹੀ ਪਾ ਲਈ। ਨਾਲੇ ਤੇਰੇ ਮੇਚੇ ਦਾ ਤੇ ਵੀਰਾਂ ਭੈਣ ਦੇ ਮੇਚੇ ਦਾ ਵੀ ਫਰਕ ਹੈ, ਆਪਾਂ ਉਹਨੂੰ ਇੱਕ ਸੂਟ ਨਵਾਂ ਹੀ ਲਿਆ ਦਿਆਂਗੇ।
ਬਸ ਰਹਿਣ ਦੇ, ਜਿਹੜੀ ਤੈਨੂੰ ਮੈਂ ਗੱਲ ਕਹੀ ਹੈ ਨਾ ਉਹ ਤੇ ਚੱਲਦਾ, ਐਵੇਂ ਨਾ ਟਾਈਮ ਖਰਾਬ ਕਰ। ਚੱਲ ਹੁਣ ਬਥੇਰਾ ਟਾਈਮ ਖਰਾਬ ਕਰਤਾ ਇੱਥੇ, ਐਡੀ ਐਡੀ ਧੁੱਪ ਚੜ ਗਈ।
ਉਹ ਮੈਂ ਝੋਲਾ ਚੱਕ ਲਾਂ।
ਝੋਲਾ ਚੱਕ ਲਾ ਨਾ, ਮੈਨੂੰ ਐਂ ਦੱਸ, ਆ ਝੋਲੇ 'ਚ ਖੰਡ ਦੀ ਬੋਰੀ ਪੈ ਜੂਗੀ? ਝੋਲਾ ਚੱਕੀ ਜਾਂਦਾ ਗਾ।
ਨਾ, ਇਹ 'ਚ ਖੰਡ ਦੀ ਬੋਰੀ ਕਿਵੇਂ ਪਊਗੀ? ਇਹ ਤਾਂ ਨਿੱਕਾ ਜਿਹਾ ਹੈਗਾ। ਇਹ 'ਚ ਤਾਂ ਆਪਾਂ ਜੈਸਮੀਨ ਵਾਸਤੇ ਤੇ ਸੰਦੀਪ ਵਾਸਤੇ ਚੀਜ਼ੀਆਂ ਲਿਆਵਾਂਗੇ, ਉਹ ਇਹਦੇ ਵਿੱਚ ਪਾ ਲਾਂਗੇ।
ਵੇ ਬਸ ਹੋਰ ਜਲੂਸ ਕੱਢੀ ਜਾਂਦਾ, ਉਹ ਲਫਾਫੇ ਬਥੇਰੇ ਦੇਣਗੇ ਦੁਕਾਨ ਵਾਲੇ। ਚੱਲ ਹੁਣ।
ਚੱਲ ਚੰਗਾ।
ਲੈ, ਇਹਨੂੰ ਮਾਂ ਦੀ ਧੀ ਨੂੰ ਬਹਾਨਾ ਹੀ ਚਾਹੀਦਾ ਲੜਨ ਦਾ। ਲੈ ਜੇ ਇਹ ਜਵਾਕੜੀ ਨੂੰ ਕੋਈ ਸੂਟ ਲੈ ਕੇ ਦਿੱਤਾ ਜਾਊਗਾ 500-700 ਦਾ, ਕਿੱਡੀ ਕੀ ਵੱਡੀ ਗੱਲ ਹੈ। ਕਬੀਲਦਾਰ ਤਾਂ ਮੈਂ ਹੀ ਆ, ਮੈਂ ਹੀ ਪੈਸਾ ਦੇਣਾ ਕੋਲੇ।
ਭਾਬੀ ਨੂੰ ਤਾਂ ਮਾੜਾ ਜਿਹਾ ਬਹਾਨਾ ਹੀ ਚਾਹੀਦਾ ਆ। ਬਾਪੂ ਨੇ ਤੇ ਬਾਈ ਨੇ ਮਾੜਾ ਜਿਹਾ ਮੇਰੇ ਸੂਟ ਨੂੰ ਕਹਿਤਾ, ਦੇਖ ਲੈ ਕਿਵੇਂ ਬੋਲਦੀ ਸੀ। ਇਹ ਵੀ ਨਾ ਭੋਲੇ ਹੀ ਨੇ ਵਿਚਾਰੇ ਦੋਨੇ, ਵੀ ਕੀ ਲੋੜ ਸੀ ਮੇਰੇ ਸੂਟ ਨੂੰ ਕਹਿਣ ਦੀ। ਹੈਗੇ ਨੇ ਮੇਰੇ ਕੋਲੇ ਸੂਟ, ਮੈਂ ਤਾਂ ਦਿਨ ਕਟੀਆਂ ਕਰਨੀਆਂ ਨੇ। ਸੂਟ ਸਵਾ ਕੇ ਮੈਂ ਕਿਹੜਾ ਕਿਤੇ ਜਾਣਾ ਆ, ਕਰਨੇ ਤਾਂ ਘਰ ਦੇ ਧੰਦੇ ਨੇ। ਕਾਹਦੇ ਪਿੱਛੇ ਐਵੇਂ ਕਿਉਂ ਕਲ ਕਲ ਕਰਾਈ ਐ? ਬਾਪੂ ਕੋਲੇ ਜਾਂਦੀ ਆ, ਬਾਪੂ ਨੂੰ ਕਹਿਨੀ ਆ, ਬਾਪੂ ਮੇਰੀ ਕਿਸੇ ਚੀਜ਼ ਵਾਸਤੇ ਨਾ ਕਿਹਾ ਕਰ।
ਹਾਏ ਨੀ ਤਾਰੋ ਬੰਦੀਏ, ਮੈਂ ਤਾਂ ਕਹਿੰਦੀ ਆ ਤੇਰਾ ਬੇੜਾ ਵਹਿ ਜੇ ਨੀ। ਨੀ ਮੇਰੇ ਪੁੱਤ ਨੂੰ ਪੁਲਿਸ ਨੂੰ ਫੜਾ ਕੇ ਤੈਨੂੰ ਕੀ ਮਿਲਿਆ ਨੀ? ਨੀ ਕੰਜਰੀਏ, ਤੇਰਾ ਬਹਿ ਜੇ ਬੇੜਾ, ਮੈਂ ਤਾਂ ਕਹਿੰਦੀ ਐ। ਨੀ ਮੈਂ ਤਾਂ ਬਹੁਤ ਚਾਵਾਂ ਨਾਲ ਮੇਰਾ ਪੁੱਤ ਪਾਲਿਆ ਸੀ, ਹੁਣ ਉਹਦੇ ਘੋਟੇ ਲਾਉਣਗੇ। ਆਏ ਨੀ ਮੇਰਾ ਪੁੱਤ ਕਿਵੇਂ ਤਰੂਗਾ ਤਾਰੋ? ਮੈਂ ਤਾਂ ਕਹਿੰਦੀ ਹਾਂ, ਤਾਰੋ ਤੇਰੇ ਵੀ ਆਈ ਘੋਟੇ ਲੱਗ ਜਾਣ ਜਿਵੇਂ ਮੇਰੇ ਪੁੱਤ ਨੂੰ ਕੁੱਟਣਗੇ। ਨੀ ਕੰਜਰਗੇ, ਨੀ ਕਿਉਂ ਤੂੰ ਮੈਨੂੰ ਸਦਾਨ ਬਣਾਤਾ ਨੀ? ਹਾਏ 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 ਰੱਬਾ ਵੇ, ਹਾਏ ਤਾਰੋ, ਹਾਏ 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 ਹਾਏ।
ਹਾਏ।
ਊਂ ਤਾਂ ਛਿੰਦਗੇ ਮੈਂ ਐਂ ਕਹਿੰਦਾ ਸੀਗਾ ਵੀ ਚੱਲ ਤੂੰ ਤਾਂ ਆਪਦੇ ਵਾਸਤੇ ਜਿਹੇ ਜਿਹਾ ਮਰਜ਼ੀ ਸੂਟ ਲਿਆਈ ਤੇ ਵੀ ਆਪਾਂ ਵੀਰਾਂ ਭੈਣ ਨੂੰ ਸਸਤਾ ਜਿਹਾ ਲੈ ਕੇ ਦੇ ਦਿਆਂਗੇ।
ਮੈਂ ਤੈਨੂੰ ਨਾ ਦੱਸਾਂ, ਇੱਥੇ ਹੀ ਚੁੱਪ ਕਰ ਜਾ। ਜੇ ਉੱਥੇ ਦੁਕਾਨ ਤੇ ਰੌਲਾ ਜਾ ਪਾਇਆ ਨਾ, ਮੈਂ ਨਹੀਂ ਦੇਖਣਾ ਤੇਰਾ ਕੋਈ ਜਾਣ ਪਛਾਣ ਵਾਲਾ, ਤੇਰਾ ਜਲੂਸ ਕੱਢ ਦੂੰ ਮੈਂ। ਨਾ ਮੇਰੀ ਗੱਲ ਸੁਣ, ਦੋ ਰੋਟੀਆਂ ਲੱਗ ਗਈਆਂ ਇੱਥੇ, ਉਹਨਾਂ ਦੇ ਖਰਚੇ ਥੋੜੇ ਨੇਗੇ? ਐ ਦੱਸੀ, ਦਿੰਦੀਆਂ ਗੇੜਾ ਚਾਹ ਧਰ ਲੈਂਦੀਆਂ ਗੀਆਂ। ਅੱਗੇ 20 ਕਿਲੋ ਨਾਲ ਸਰ ਜਾਂਦਾ, ਐਤਕੀ ਆਹ ਦੇਖ ਲੈ ਤੇਰੇ ਸਾਹਮਣੇ ਖੰਡ ਦੀ ਬੋਰੀ ਲੈ ਕੇ ਆਉਣੀ ਪਊ। ਇਹ ਤਾਂ ਦੋਨੇ ਮਾਵਾਂ ਧੀਆਂ ਨਾ ਖਰਚੇ ਦਾ ਘਰ ਆ। ਦੇਖ ਲੈ ਸਕੂਲ ਦੀਆਂ ਕਾਪੀਆਂ ਕਿਤਾਬਾਂ, ਮੈਨੂੰ ਐ ਦੱਸ ਕਿਹੜੇ ਕਿਹੜੇ ਖਰਚੇ ਚੱਕਾਂਗੇ ਆਪਾਂ?
ਉਹ ਤਾਂ ਐਂ ਸੀਗਾ ਛਿੰਦੀਏ ਵੀ ਬਾਪੂ ਨੇ ਆਖਿਆ ਸੀਗਾ ਵੀ ਵੀਰਾਂ ਭੈਣ ਨੂੰ ਵੀ ਸੂਟ ਲਿਆ ਦਿਓ, ਵੀ ਮੈਂ ਕਹਿੰਦਾ ਸੀ ਵੀ ਆਪਾਂ ਚੱਲ ਸਸਤਾ ਲਿਆ ਦਿਆਂਗੇ।
ਆਹੋ, ਬਾਪੂ ਦੇ ਮਗਰ ਲੱਗ ਜਾ, ਕੱਲ ਨੂੰ ਬਾਪੂ ਐ ਆਖੂ ਜ਼ਮੀਨ ਨਾ ਲਵਾ ਦੇ, ਫਿਰ ਲਵਾ ਦੇਂਗਾ?
ਨਾ, ਐਂ ਨਹੀਂ ਬਾਪੂ ਕਹਿੰਦਾ, ਉਹਨੇ ਤਾਂ ਸੂਟ ਬਾਰੇ ਆਖਿਆ ਸੀਗਾ।
ਚੱਲ ਹੁਣ ਇੱਥੇ ਹੀ ਖੜਾ ਰਹੇਗਾ।
ਬਾਪੂ ਜੀ, ਆ ਤੁਸੀਂ ਕਾਹਨੂੰ ਕਹਿਣਾ ਸੀ ਮੇਰੇ ਸੂਟ ਬਾਰੇ ਬਾਈ ਵਰਗਿਆਂ ਨੂੰ? ਭਾਬੀ ਸੌ ਸੌ ਕੁਛ ਬੋਲੀ ਆ ਵਿਚਾਰੇ ਬਾਈ ਨੂੰ, ਉਹ ਤਾਂ ਵਿਚਾਰਾ ਭੋਲਾ ਹੈ। ਨਾਲੇ ਮੈਂ ਸੂਟ ਪਾ ਕੇ ਕਿੱਥੇ ਜਾਣਾਗਾ, ਘਰੇ ਤਾਂ ਰਹਿਣਾ ਮੈਂ। ਨਾਲੇ ਬਾਪੂ, ਮੇਰੇ ਤਾਂ ਚਾਰ ਰੀਝਾਂ ਸਾਰੀਆਂ ਉਹਨਾਂ ਨਾਲ ਹੀ ਸੀ, ਜਦੋਂ ਉਹਨਾਂ ਨੇ ਆਪਦੇ ਘਰੋਂ ਧੱਕਾ ਦੇਤਾ, ਮੈਨੂੰ ਤਾਂ ਕੁਛ ਨਹੀਂ ਚੰਗਾ ਲੱਗਦਾ ਹੁਣ।
ਨਾ ਪੁੱਤ, ਐ ਨਹੀਂ ਬੋਲਦੇ ਹੁੰਦੇ। ਉਹ ਸਿਆਣੇ ਕਹਿੰਦੇ ਨਾ, 24 ਘੰਟਿਆਂ ਦੇ ਵਿੱਚੋਂ ਇੱਕ ਅੱਧੀ ਵਾਰੀ ਆਪਾਂ ਜੋ ਕੋਈ ਬੋਲਦਾ ਨਾ, ਉਹ ਸੱਚ ਹੋ ਜਾਂਦਾ ਗਾ। ਨਾ ਮੇਰੀ ਧੀ, ਐ ਨਾ ਬੋਲ, ਮੈਨੂੰ ਸਾਰਾ ਸੁਣੀ ਜਾਂਦਾ। ਦੇਖੀ ਜਾਂਦਾ ਪੁੱਤ, ਜੇ ਤੇਰੇ ਇੱਕ ਸੂਟ ਨਾਲ ਕੀ ਫਰਕ ਪੈਂਦਾ ਗਾ? 500 ਦਾ 700 ਦਾ ਆ ਜਾਊਗਾ, ਫਿਰ ਕਿੱਡੀ ਕੁ ਵੱਡੀ ਗੱਲ ਹੈ? ਕੋਈ ਪੜ ਲਓ ਆ ਜਾਊਗੀ ਜਾਂ ਕੋਈ ਆਪਣੀ ਕਬੀਲਦਾਰੀ 'ਚ ਬੜਾ ਘਾਟਾ ਪੈ ਜੂ ਕੋਈ? ਬਸ ਉਹਨੂੰ ਤਾਂ ਬਹਾਨਾ ਚਾਹੀਦਾ ਪੁੱਤ ਬੋਲਣ ਦਾ। ਉਹ ਨਰਮ ਹੈ ਵਿਚਾਰਾ, ਸੁਣੀ ਜਾਂਦਾ।
ਬਸ ਬਾਪੂ ਜੀ, ਆਹ ਮੇਰੀ ਤੇ ਸੰਦੀਪ ਦੀ ਕਿਸੇ ਚੀਜ਼ ਬਾਰੇ ਨਾ ਕਿਹਾ ਕਰੋ, ਮੇਰਾ ਨਾ ਦਿਲ ਦੁਖਦਾ ਹੈ। ਜਦੋਂ ਭਾਬੀ ਸਾਡੇ ਪਿੱਛੇ ਕਲੇਸ਼ ਕਰਦੀ ਆ ਤੇ ਬਾਈ ਭਗਤ ਨੂੰ ਪੁੱਠਾ ਸਿੱਧਾ ਬੋਲਦੀ ਆ।
ਕਿਉਂ ਨਾ ਪੁੱਤ ਕਹਾਂ, ਮੈਂ ਘਰ ਦਾ ਮਾਲਕ ਹਾਂ, ਮੈਨੂੰ ਤਾਂ ਤੁਸੀਂ ਦੋਨੇ ਇੱਕੋ ਜਿਹੇ ਹੋ। ਕੀ ਹੋ ਗਿਆ ਜੇ ਤੈਨੂੰ ਆਹ ਬਿਪਤਾ ਪੈ ਗਈ? ਮੈਂ ਤਾਂ ਚਾਹੁੰਦਾ ਹਜੇ।
ਜੇ ਬਾਪੂ ਕਰਮਾਂ ਦੇ ਵਿੱਚ ਕੁਝ ਚੰਗਾ ਹੁੰਦਾ ਨਾ, ਤਾਂ ਆਹ ਦਿਨ ਦੇਖਣੇ ਨਾ ਪੈਂਦੇ। ਕਾਹਨੂੰ ਆ ਕੇ ਮੈਂ ਬਾਹਰ ਚ ਬਹਿੰਦੀ, ਕਾਹਨੂੰ ਤੈਨੂੰ ਸਿਰਦਰਦੀ ਦਿੰਦੀ।
ਕੋਈ ਨਹੀਂ ਪੁੱਤ, ਰੱਬ ਸੁਣੂ ਆਪਣੀ, ਤੂੰ ਧੀਰਜ ਰੱਖ। ਕੋਈ ਨਹੀਂ, ਵੱਡਾ ਵੱਡਾ ਤੇ ਬਿਪਤਾ ਪੈ ਜਾਂਦੀਆਂ ਨਾ, ਕੋਈ ਗੱਲ ਨਹੀਂ, ਆਪਣੀ ਬਿਪਤਾ ਨਿਕਲ ਜੂ ਕਦੇ ਨਾ ਕਦੇ, ਰੱਬ ਮਿਹਰ ਕਰੂਗਾ।
ਹੁਣ ਘਰੇ ਇੰਨਾ ਕੁਝ ਬੋਲੀ ਆ ਬਾਈ ਨੂੰ, ਰਾਹ 'ਚ ਵੀ ਜਮਾ ਨੀ ਚੁੱਪ ਕਰਨੀ ਉਹ, ਮੈਨੂੰ ਪਤਾ ਸਾਰੇ ਰਾਹ ਉਹਨੂੰ ਨੇਣੀ ਜਾਊਗੀ।
ਪਤਾ ਪੁੱਤ ਮੈਨੂੰ, ਫਿਰ ਮੈਂ ਕੀ ਕਰਾਂ, ਮੈਂ ਕਿੱਧਰ ਜਾਵਾਂ? ਕਦੇ ਕਦੇ ਜੀ ਐ ਕਰਦਾ ਮਰੀ ਜਾਵਾਂ ਪਰੇ।
ਨਾ ਬਾਪੂ, ਤੈਨੂੰ ਕਾਹਨੂੰ ਕੁਛ ਹੋਵੇ, ਮੈਂ ਹੀ ਮਰ ਜਾਂ ਕਲੈਣੀ, ਜਿਹਦੇ ਕਰਕੇ ਸਾਰਾ ਟੱਬਰ ਔਖਾ ਹੈ।
ਤੂੰ ਕੋ ਮਰ ਜਾ ਪੁੱਤ, ਤੂੰ ਕੋ ਮਰ ਜਾ ਪੁੱਤ, ਮੈਂ ਹੀ ਮਰ ਜਾ। ਪਤਾ ਨਹੀਂ ਮੇਰੀ ਕਿਸਮਤ 'ਚ ਕੀ ਲਿਖਿਆ, ਪਤਾ ਨਹੀਂ ਕਿੰਨੇ ਕੁ ਦੁੱਖ ਦੇਊ ਰੱਬ। ਭੋਗੀ ਜਾਂਦਾ ਬੈਠਾ, ਉਹ ਜਵਾਕ ਬੰਨੀ ਦੇਖ ਕੇ ਮੱਚੀ ਜਾਂਦਾ, ਤੇਰੇ ਬੰਨੀ ਦੇਖ ਕੇ ਮੱਚੀ ਜਾਂਦਾ।
ਚੱਲ ਕੋਈ ਨਹੀਂ ਬਾਪੂ, ਮੈਂ ਵੀ ਕਿਹਦੇ ਕੋਲੇ ਢਿੱਡ ਹੌਲਾ ਕਰਾਂ, ਮਾਂ ਹੋਵੇ ਤਾਂ ਉਹਦੇ ਕੋਲੇ ਕਰ ਲਾਂ। ਰਿਹਾ ਨਹੀਂ ਗਿਆ,
ਕੋਈ ਨਹੀਂ ਪੁੱਤ, ਤੂੰ ਹੌਸਲਾ ਰੱਖ, ਹੌਸਲਾ ਰੱਖ, ਕੋਈ ਨਹੀਂ ਮੇਰੀ ਧੀ।
ਮੈਂ ਤਾਂ ਤੇਰਾ ਵੀ ਮਨ ਔਖਾ ਕਰਤਾ।
ਚੱਲ ਉਹ ਜਿਵੇਂ ਕਹਿੰਦੇ ਨੇ ਸਿਆਣੇ, ਲਿਖੀਆਂ ਲਿਖਦੀਆਂ ਬਹੁ ਬਣਾ ਚਿੱਤ ਲਾ ਕੇ ਭੋਗੀ ਇਹਨੇ ਪੁੱਤ, ਹੌਸਲਾ ਰੱਖ ਮੇਰੀ ਧੀ,
ਚੱਲ ਚੰਗਾ ਬਾਪੂ, ਮੈਂ ਕਰ ਲਾਂ ਕੰਮ ਧੰਦਾ, ਆ ਕੇ ਭਾਬੀ ਤੈਨੂੰ ਪਤਾ ਹੀ ਆ ਸੌ ਸੌ ਕੁਛ ਬੋਲੂਗੀ।
ਕਰ ਲੈ ਪੁੱਤ। ਬਸ ਇਹ ਦਿਨ ਦੇਖਣ ਨੂੰ ਜਿਉਂਦਾ ਫਿਰਦਾ ਮੈਂ, ਕਿ ਇੰਨੀ ਦੁਰਦਸ਼ਾ ਕਰਾਏਗਾ ਮਾਲਕਾ ਮੇਰੀ। ਕਿੱਧਰ ਜਾਵਾਂ ਮਾਲਕਾ ਮੈਂ, ਜਰਿਆ ਨਹੀਂ ਆਉਂਦਾ, ਦੇਖਣ ਨਹੀਂ ਆਉਂਦੇ ਦੋਨੇ ਭੈਣ ਭਰਾ।
ਹਾਏ ਹਾਏ, ਅੱਖਾਂ ਮੂਹਰੇ ਨੇਰ ਆ ਗਿਆ। ਹਾਏ ਹੋ ਹੋ, ਹਾਏ ਹਾਏ ਹਾਏ, ਆ ਗਿਆ ਪੁੱਤ, ਸ਼ੁਕਰ ਹੈ।
ਉਹ ਬੈਠੀ ਰਹਿ ਬੇਬੇ ਇੱਥੇ ਹੀ।
ਹਾਏ ਹਾਏ ਹਾਏ, ਸ਼ੁਕਰ ਹੈ ਪੁੱਤ, ਤੂੰ ਆਪਦੇ ਲੱਤਾਂ ਤੇ ਤੁਰ ਕੇ ਆ ਗਿਆ।
ਉਹ ਕੀ ਹੋ ਗਿਆ ਬੇਬੇ?
ਤੂੰ ਹੀ ਦਿਖਾ ਦੇ ਕਿੰਨੇ ਕੁ ਪਟੇ ਮਾਰੇ।
ਉਹ ਕੁਛ ਨਹੀਂ ਹੋਇਆ ਮਹਾ, ਉਹ ਬਹਿ ਜਾ, ਪਹਿਲਾਂ ਮੇਰੀ ਗੱਲ ਤਾਂ ਸੁਣ ਲੈ।
ਹਾਏ ਹਾਏ, ਕੀ ਗੱਲ ਸੁਣਾ, ਕਿੰਨਾ ਕੁ ਕੁੱਟਿਆ ਤੈਨੂੰ?
ਕਿਸੇ ਨੇ ਕੁਛ ਨਹੀਂ ਕਿਹਾ ਉੱਥੇ।
ਕਿਹਾ ਨੀ ਤੈਨੂੰ ਕਿਸੇ ਨੇ ਕੁਛ?
ਤੂੰ ਤਾਂ ਐਵੇਂ ਨਾਲ ਡਰੀ ਜਾਂਦੀ ਰਹਿੰਦੀ, ਡਰਾਈ ਜਾਂਦੀ ਰਹਿੰਦੀ ਆ।
ਵੇ ਪੁਲਿਸ ਵਾਲੇ ਕਿੱਥੋਂ ਹਟਦੇ ਹੁੰਦੇ ਆ ਕੁੱਟਣ ਕਨੀਓ, ਉਹਨਾਂ ਤਾਂ ਜਾਂਦੇ ਹੀ ਢਾਹ ਲਿਆ ਹੋਊ ਤੈਨੂੰ।
ਉਹ ਬੇਬੇ ਮੈਂ ਵੀ ਮੁਲਾਜ਼ਮ ਆ, ਐ ਕਿਵੇਂ ਹੱਥ ਲਾ ਜਾਣਗੇ?
ਹਾਏ ਹਾਂ ਵੇ ਤੂੰ ਪੁਲਿਸ ਦਾ ਤਾਂ ਨੀ ਮੁਲਾਜ਼ਮ, ਮੁਲਾਜ਼ਮ ਆ ਤੂੰ, ਦਿਖਾ ਦੇ ਮੈਨੂੰ ਕਿੰਨੇ ਕੁ ਪਤੇ।
ਉਹ ਮਾਂ ਐ ਨਹੀਂ ਹੁੰਦਾ, ਮੁਲਾਜ਼ਮ ਤਾਂ ਮੈਂ ਸਰਕਾਰੀ ਆ, ਚਾਹੇ ਕਿਸੇ ਮਹਿਕਮੇ 'ਚ ਹੋਵਾਂ।
ਹਾਏ ਹਾਏ ਹਾਏ, ਕਿੱਡੇ ਕੁ ਡੰਡੇ ਮਾਰੇ ਤੇਰੀ ਲੱਤਾਂ ਤੇ।
ਪਹਿਲਾਂ ਮੇਰੀ ਪੂਰੀ ਗੱਲ ਸੁਣ ਲੈ।
ਹਾਂ
ਉਹ ਤਾਂ ਮੇਰੀ ਵੈਰੀਫਿਕੇਸ਼ਨ ਸੀਗੀ।
ਬੇ ਕਾਹਦੀ ਸੀ ਤੇਰੀ ਵੈਰੀਫਿਕੇਸ਼ਨ?
ਉਹ ਬੇਬੇ ਮੈਂ ਪਾਸਪੋਰਟ ਅਪਲਾਈ ਕਰਵਾਇਆ ਸੀਗਾ, ਉਹਦੀ ਵੈਰੀਫਿਕੇਸ਼ਨ ਸੀ, ਉਹਦੇ ਮਾਮਲੇ 'ਚ ਥਾਣੇ ਜਾਣਾ ਪੈਂਦਾ ਹੈ।
ਨਾ ਉਹਦਾ ਕੀ ਮਸਲਾ ਹੋਇਆ ਥਾਣੇ ਜਾਣ ਦਾ?
ਓਏ ਹੁੰਦਾ ਬੇਬੇ ਇਹ ਵੀ ਕੰਮ, ਉਹ ਹੁਣ ਪੁਲਿਸ ਨੂੰ ਪਤਾ ਹੀ ਹੈਗਾ ਆਪਦੇ ਕੰਮਾਂ ਦਾ, ਤਾਂ ਫੋਨ ਕਰਕੇ ਬੁਲਾਇਆ ਸੀ।
ਅੱਛਾ,
ਹੋਰ ਤੂੰ ਤਾਂ ਐਵੇਂ ਰੋਣ ਪੱਟਣ ਪਾ ਦਿੰਨੀ ਹੈਗੀ।
ਤਾਰੋ ਤੂਰੋ ਨੇ ਫਿਰ ਕੋਈ ਆਪਣੀ ਰਿਪੋਰਟ ਰਿਪੋਰਟ ਨਹੀਂ ਕੀਤੀ?
ਕਿਸੇ ਨੇ ਕੁਛ ਨਹੀਂ ਕੀਤਾ, ਤੂੰ ਤਾਂ ਊਈਂ ਬਿਨਾਂ ਗੱਲੋਂ ਆਂਢ ਗੁਆਂਢ ਨੂੰ ਇਕੱਠਾ ਕਰ ਲੈਨੀ ਆ, ਰੌਲਾ ਪਾ ਕੇ ਪਤਾ ਲਵਾ ਦਿੰਨੀ ਆ।
ਹਾਏ ਸ਼ੁਕਰ ਹੈ ਮਾਲਕਾ, ਸ਼ੁਕਰ ਹੈ। ਮੈਂ ਤਾਂ ਆਖ ਕਿਤੇ ਤਾਰੋ ਦਾ ਬੇੜਾ ਵਹਿ ਗਿਆ, ਕਿਤੇ ਉਹ ਆਪਣੇ ਵਿਚਾਲੇ ਅੜ ਗਈ ਆ ਕੇ।
ਓਏ ਓਏ ਨਹੀਂ ਮਾਂ,
ਹਾਏ ਮੇਰੇ ਤਾਂ ਸਾਰੇ ਸੁਪਨੇ ਚੂਰ ਹੋ ਗਏ ਸੀ। ਮੈਂ ਆਖਿਆ ਲੈ ਵੀ
ਉਹਨੂੰ ਗੱਡੀਆਂ ਵਾਲੀ ਨੂੰ ਐਡਾ ਕੀ ਪਤਾਗਾ, ਐਵੇਂ ਨਾ ਡਰੀ ਜਾਇਆ ਕਰ।
ਅੱਛਾ ਬੇ ਗੱਡੀਆਂ ਵਾਲੀ ਨੂੰ ਪਤਾ ਤਾਂ ਨਹੀਂ, ਜਿਹੜੇ ਗੱਲਾਂ ਜੀ ਉਹ ਬੋਲ ਕੇ ਗਈ ਸੀ ਮੈਨੂੰ ਉਹਦੇ ਵਿੱਚ ਬਹੁਤ ਚੰਟ ਜੀ ਲੱਗੀ।
ਉਹ ਚੱਲ ਬੇਬੇ, ਛੱਡ ਖੜਾ।
ਬਸ ਹੁਣ ਕੋਈ ਆਪਣਾ ਹੈ ਤਾਂ ਨਹੀਂ ਥਾਣੇ ਠੂਣੇ ਦਾ?
ਕੁਛ ਨਹੀਂ ਹੈਗਾ, ਵਿਆਹ ਦੀਆਂ ਤਿਆਰੀਆਂ ਕਰ ਬਸ।
ਫੇਰ ਠੀਕ ਹੈ। ਹਾਂ ਲੈ ਮੈਂ ਤਾਂ ਦੇਖੋ ਉਲਟ ਉਲਟ ਕਮਲੀ ਹੋ ਗਈ ਆ, ਸਾਰਾ ਧੋਤਾ ਤੇਰੇ ਮਗਰੋਂ।
ਹੋਰ ਐਵੇਂ ਨਾ ਟੈਨਸ਼ਨ ਲਿਆ ਕਰ। ਧੋਣੀ ਸੀਗਾ।
ਕਰਾਂ ਕੀ?
ਇੱਥੇ ਮੱਖੀਆਂ ਬੈਠੀਆਂ ਹੁੰਦੀਆਂ ਐਵੇਂ ਮੁੜ ਕੇ।
ਵੇ ਪੁੱਤ, ਮੇਰੇ ਤਾਂ ਦਿਲ ਧੜਕ ਗਿਆ ਜਦੋਂ ਆਏ ਮੇਰੇ ਪੀੜ ਜੀ ਉੱਠਿਆ ਕਰੇ ਨਾ ਦਿਲ 'ਚ, ਉਦੋਂ ਮੈਨੂੰ ਆਏ ਸੀ ਵੀ ਤੇਰੇ ਪਟਾ ਵੱਜਦਾ।
ਉਹ ਬੇਬੇ, ਐਂ ਕੌਣ ਹੱਥ ਲਾ ਜੂਗਾ? ਜੀਤਾ ਕਹਿੰਦੇ ਨੇ ਮੈਨੂੰ।
ਐਂ ਤਾਂ ਪੁੱਤ ਮੈਨੂੰ ਪਤਾ ਹੈ, ਮੇਰੇ ਪੁੱਤ ਨੂੰ ਜੀਤਾ ਕਹਿੰਦੇ ਆ, ਪਰ ਫਿਰ ਵੀ ਪੁਲਿਸ ਵਾਲਿਆਂ ਤੇ ਕਦੇ ਵਿਸ਼ਵਾਸ ਨਹੀਂ ਕਰੀਦਾ ਹੁੰਦਾ।
ਹਾਂ। ਓਏ ਨਹੀਂ ਬੇਬੇ, ਮੈਂ ਤਾਂ ਮੇਰੀ ਵਧੀਆ ਬਣੀ ਹੋਈ ਹੈਗੀ ਲੋਕਾਂ 'ਚ, ਐਂ ਕਿਵੇਂ ਹੱਥ ਲਾ ਜੂਗਾ ਕੋਈ?
ਠੀਕ ਹੈ।
ਐਵੇਂ ਨਾ ਚੱਕਰ ਮੰਨਿਆ ਕਰ।
ਮੈਂ ਤਾਂ ਉਲਟੀਆਂ ਲੱਗ ਗਈਆਂ ਮੈਨੂੰ ਤਾਂ ਇੱਥੇ ਪੈ ਗਈ 10 ਮਿੰਟ, ਨਹੀਂ ਮੈਂ ਤਾਂ ਜਾਂਦੀ ਸੀ ਸਰਪੰਚ ਕੋਲੇ।
ਦਵਾਈ ਦਵੂਈ ਤਾਂ ਨਹੀਂ ਲਿਆਉਣੀ ਹੁਣ? ਠੀਕ ਹੈ।
ਨਾ ਬਸ ਹੁਣ ਕੁਛ ਨਹੀਂ ਲਿਆਉਣਾ, ਹੁਣ ਤਾਂ ਮੈਂ ਸੁਣ ਕੇ ਠੀਕ ਹੋ ਗਈ।
ਉਹ ਚੱਲ ਆਰਾਮ ਕਰ ਲਾ ਤੂੰ।
ਹਾਂ ਤੇ ਹੁਣ ਵਿਆਹ ਦੀਆਂ ਤਿਆਰੀਆਂ ਕਰੀਏ।
ਹਾਂ ਹਾਂ, ਮੈਂ ਰੰਗ ਵਾਲੇ ਕੋਲੇ ਜਾ ਕੇ ਆਉਣਾ ਇਹਨੇ।
ਤੂੰ ਜਾਇਆ ਤੇ ਇੱਕ ਵਾਰ ਚਾਹ ਤੱਤੀ ਕਰਕੇ ਹੋਰ ਪੀ ਲਾ ਮੈਂ।
ਕੋਈ ਨੀ, ਕੋਈ ਨੀ, ਪੀ ਲੈ।
ਹਾਂ ਚੰਗਾ ਫਿਰ ਠੀਕ ਹੈ, ਆ ਜਾ। ਸ਼ੁਕਰ ਹੈ ਤਾਰੋ ਕੰਜਰੀਏ ਬਚ ਗਈ ਤੂੰ ਮੇਰੀਆਂ ਗਾਲਾਂ ਤੋਂ।
ਉਹ ਛਿੰਦਗੇ, ਜਿਹੜੇ ਆਪਣੇ ਆੜਤੀਏ ਨੇਗੇ, ਉਹ ਤਾਂ ਉਹਨਾਂ ਦੀਆਂ ਦੁਕਾਨਾਂ ਤਾਂ ਉਧਰ ਰਹਿ ਗਈਆਂ, ਫਿਰ ਆਪਾਂ ਨਾਲੇ ਉੱਥੋਂ ਖਲ ਵੀ ਲੈ ਲਾਂਗੇ। ਮੈਂ ਕਹਿੰਦਾ ਸੀਗਾ ਵੀ ਆਪਾਂ ਐਂ ਜੇ ਇੱਧਰ ਲੰਘ ਚੱਲਦੇ ਆਂਗੇ।
ਉਹ ਟਿਕ ਜਾ ਟਿਕ ਜਾ, ਹੋਰ ਵਾਸੇ ਖਾ ਜਾਏਗਾ, ਮੇਰੀ ਜਾਨ ਨੂੰ ਕਰੇਗਾ ਸਿਆਪਾ। ਪਹਿਲਾਂ ਮੈਨੂੰ ਇੱਥੇ ਕੱਪੜੇ ਕੁਪੜੇ ਲੈ ਲੈਂਦੇ ਜਿਹੜੇ ਲੈਣੇ ਨੇਗੇ।
ਹਾਂ, ਮੈਂ ਐਂ ਕਹਿੰਦਾ ਸੀਗਾ ਵੀ ਕੱਪੜੇ ਆਪਾਂ ਫੇਰ ਲੈ ਲੈਂਦੇ, ਪਹਿਲਾਂ ਉਹ ਸਮਾਨ ਲੈ ਲੈਂਦੇ।
ਕੋਈ ਨਾ, ਇਹ ਵੀ ਜ਼ਰੂਰੀ ਹੈ ਮੇਰਾ, ਠੀਕ ਹੈ ਨਾ? ਤੇ ਸਾਰੇ ਪੈਸੇ ਉਧਰ ਹੀ ਲਾ ਆਏਗਾ, ਮੈਨੂੰ ਪਤਾ ਤੇਰਾ।
ਨਹੀਂ, ਐ ਪੈਸੇ ਨਹੀਂ ਮੈਂ ਲਾਉਂਦਾ ਸੀਗਾ, ਮੈਨੂੰ ਐ ਸੀਗਾ ਵੀ ਬਾਪੂ ਨੇ ਆਖਿਆ ਸੀਗਾ ਆਪਾਂ ਪਹਿਲਾਂ ਉਹ ਸਮਾਨ ਲੈ ਲੈਂਦੇ।
ਉਹ ਕੋਈ ਨਾ, ਆਪਾਂ ਲਿਖਾ ਦਾਂਗੇ ਜਿਹੜਾ ਵਾਧਾ ਘਾਟਾ ਹੋਊਗਾ, ਨਾਲੇ ਉਹ ਕਿਹੜਾ ਸਸਤੀ ਆ ਜੂਗੀ ਖੰਡ। ਆ ਜਾ, ਇੱਥੇ ਵੀ ਟਾਈਮ ਲੱਗ ਜੂ ਮੈਨੂੰ, ਚੱਲ। ਸੁਣਦਾ ਹੀ ਨਹੀਂ ਗੱਲ ਕਿਸੇ ਦੀ।
ਉਹ ਚੰਗਾ ਫਿਰ ਆਈ ਤਾਂ ਜਾਣਾ ਹੈਗਾ। ਛਿੰਦਗੇ ਬਾਈ ਹੋਰਿਆਂ ਕੋਲੇ ਜਿਵੇਂ ਆਹ ਮੁੰਡਿਆਂ ਦੇ ਕੁੜਤੇ ਪਜਾਮੇ ਟੰਗੇ ਪਏ ਨੇਗੇ ਤੇ ਕੁੜੀਆਂ ਵਾਸਤੇ ਵੀ ਹੋਣਗੇ। ਮੈਂ ਐਂ ਕਹਿੰਦਾ ਸੀ ਵੀ ਫੇਰ ਆਪਾਂ ਸੰਦੀਪ ਵਾਸਤੇ ਵੀ ਕੋਈ ਸੂਟ ਲੈ ਜਾਂਗੇ।
ਬਸ ਰਹਿਣ ਦੇ, ਅੱਜ ਇੱਥੋਂ ਕੁਝ ਨਹੀਂ ਲੈਣਾ ਹੈਗਾ, ਬਸ ਮੈਂ ਤਾਂ ਦੋ ਸੂਟ ਲੈ ਲੈਣੇ ਹੈਗੇ, ਠੀਕ ਹੈ ਨਾ? ਐਵੇਂ ਨਾ ਬੋਲਿਆ ਕਰ, ਗਾਹਾਂ ਹੀ ਗਾਹਾਂ ਵੱਧਦਾ ਜਾਂਦਾ ਹੁੰਨਾਗਾ ਤੂੰ। ਹਾਂ ਦੇ, ਇੱਥੇ ਤਾਂ ਸਾਰੀ ਦੁਕਾਨ ਭਰੀ ਪਈ ਐ, ਕੀ ਕੀ ਲਈ ਜਾਵੇਂਗਾ? ਤੇ ਜੇਬ 'ਚ ਹੈਗੇ ਇੰਨੇ ਪੈਸੇ?
ਨਾ, 2000 ਹੈਗਾ ਗਾ।
ਤੇ 2000 ਤਾਂ ਮੇਰੇ ਵਾਸਤੇ ਹੀ ਘਟ ਜੂਗਾ, ਚੱਲ।
ਤਾਰੋ।
ਕੁਹਾੜੀ ਬਣਾ ਦੇਈਂ, ਨੰਬਰਦਾਰਾਂ ਦੇ ਦੇ ਕੇ ਆਉਣੀ ਹੈ, ਨਾਲੇ ਦੋ ਤਿੰਨ ਝਾਰਨੀਆਂ ਬਣਾ ਦੇਈਂ, ਕਿਸੇ ਤੋਂ ਦੋ ਡੰਗ ਦਾ ਆਟਾ ਹੀ ਲੈ ਆਊਂਗਾ।
ਇਹ ਆਟਾ ਤੂੰ ਸਵਾਹ ਲੈ ਕੇ ਆਉਣਾ, ਤੈਨੂੰ ਤੇ ਬੀੜੀਆਂ ਫੂਕਣ ਤੋਂ ਵੇਲ ਨਹੀਂ ਮਿਲਦੀ।
ਚੱਲ ਛੋਟੀ ਭੈਣ ਬਣ ਕੇ ਬਣਾ ਦੇਈਂ, ਜੇ ਪੈਸੇ ਬਚੇ ਤਾਂ ਆਟਾ ਵੀ ਲੈ ਆਵਾਂਗਾ।
ਝਾਰਨੀਆਂ ਵੀ ਬਣਾ ਦਾਂਗੀ, ਕੁਹਾੜੀ ਵੀ ਬਣਾ ਦਾਂਗੀ। ਪਹਿਲਾਂ ਮੈਂ ਨਾ ਘੋੜੀਆਂ ਵਾਲੇ ਸਰਦਾਰ ਦੇ ਘਰੇ ਪੀਪਾ ਦੇ ਆਵਾਂ। ਸਰਦਾਰਨੀ ਨੇ ਆਪਣੀ ਕੁੜੀ ਕੋਲੇ ਪੰਜੀਰੀ ਲੈ ਕੇ ਜਾਣੀ ਹੈ, ਵੱਡੇ ਸ਼ਹਿਰ ਵਿੱਚ ਪੜ੍ਹਦੀ ਹੈ ਕੁੜੀ।
ਚੱਲ ਕੋਈ ਨਾ, ਆ ਕੇ ਬਣਾ ਦੇਵੀਂ, ਮੈਂ ਸ਼ਾਮ ਨੂੰ ਦੇ ਆਵਾਂਗਾ। ਨੰਬਰਦਾਰ ਦਾ ਸੁਭਾਅ ਵੀ ਕੱਬਾ ਜਿਹਾ ਹੀ ਹੈ।
ਪੈਸੇ ਧੇਲੇ ਦੀ ਗੱਲ ਪਹਿਲਾਂ ਹੀ ਕਰ ਲਈ, ਬੜਾ ਕੰਜੂਸ ਏ ਉਹ। ਦੋ ਬੇਹੀਆਂ ਰੋਟੀਆਂ ਦੇਣ ਲੱਗਿਆ ਵੀ ਸੌ ਸੌ ਗੱਲਾਂ ਕਰਦਾ ਏ।
ਕੋਈ ਨਾ, ਮੈਂ ਤੂੜੀ ਦੀ ਪੰਡ ਲੈ ਕੇ ਆਉਂਗਾ, ਨਾਲੇ ਬੱਕਰੀਆਂ ਵਾਸਤੇ ਪੱਠੇ ਵੀ ਲੈ ਕੇ ਆਉਂਗਾ।
ਚੱਲ ਠੀਕ ਏ, ਅੱਬੂ ਦਾ ਧਿਆਨ ਰੱਖੀ, ਟਾਈਮ ਨਾਲ ਦਵਾਈ ਦੇ ਦੀ। ਮੈਂ ਘੋੜੀਆਂ ਵਾਲੇ ਸਰਦਾਰ ਦੇ ਘਰੇ ਪੀਪਾ ਦੇ ਆਵਾਂ, ਕੱਲ ਸਰਦਾਰ ਆਪ ਆਇਆ ਸੀ।
ਜਲਦੀ ਆ ਜਾਵੀਂ, ਨਾਲੇ ਮੇਰਾ ਕੰਮ ਵੀ ਕਰ ਦੇਈਂ।
ਚੱਲ ਠੀਕ ਹੈ, ਹੁਣ ਮੈਂ ਦੇ ਆਵਾਂ ਗੇੜਾ, ਤੈਨੂੰ ਤੇ ਬੀੜੀਆਂ ਪੀਣ ਦੀ ਅੱਗ ਲੱਗੀ ਏ।
ਊਂ ਤਾਂ ਸਿੰਧੀਏ ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਤੂੰ ਆਪਦੇ ਵਾਸਤੇ ਦੋ ਸੂਟ ਲੈ ਲੈ, ਵੀ ਜੇ ਆਪਾਂ ਇੱਕ ਸੂਟ ਵੀਰਾਂ ਭੈਣ ਦਾ ਵੀ ਲੈ ਲੈਂਦੇ ਤਾਂ ਉਹਨੂੰ ਵਿਚਾਰੀ ਨੂੰ ਵਧੀਆ ਲੱਗਦਾ ਫਿਰ।
ਉਹ ਤੂੰ ਟਿਕ ਜਾ ਕਰ, ਟਿਕ ਜਾ ਕਰ, ਤੈਨੂੰ ਜ਼ਿਆਦਾ ਹੇਰਬਾ ਮਾਰਦਾ ਤੇਰੀ ਭੈਣ ਦਾ, ਨਾਲੇ ਉਹ ਤਾਂ ਮਤਰੇਈ ਐ, ਐ ਨਹੀਂ ਪਤਾ ਕੱਲ ਨੂੰ ਤੇਰੇ ਨਾਲ ਕੀ ਕਰ ਜੂਗੀ, ਠੀਕ ਹੈ ਨਾ?
ਨਾ ਐਂ ਨੀ, ਉਹ ਕੁਛ ਨਹੀਂ ਕਰਦੀ ਹੈਗੀ, ਉਹ ਤਾਂ ਵਿਚਾਰੀ ਬਾਹਲੀ ਸਿਆਣੀ ਹੈਗੀ, ਭੋਲੀ ਹੈਗੀ, ਐਂ ਮਤੇਰ ਨਾ ਕਹੇ ਤੂੰ ਸਾਨੂੰ, ਉਹ ਤਾਂ ਸਕੀਆਂ ਭੈਣਾਂ ਵਰਗੀ ਹੈਗੀ।
ਆਹੋ, ਪਾਗਲ ਤਾਂ ਮੈਂ ਆ ਜਿਹੜੀ ਤੇਰੇ ਨਾਲ ਮੱਥਾ ਮਾਰਦੀ ਰਹਿਣੀ ਹੈਗੀ। ਨਾਲੇ ਗੱਲ ਸੁਣ ਲਾ, ਅੱਜ ਜੇ ਤੈਂ ਇਹ ਦੱਸਤਾ ਨਾ ਵੀ ਦੋ ਸੂਟ ਲੈ ਕੇ ਆਈ ਆ, ਫਿਰ ਹਿਸਾਬ ਲਾ ਲਾ ਤੇਰੇ ਨਾਲ ਕੀ ਬਣੂਗੀ।
ਉਹ ਫਿਰ ਬਾਪੂ ਪੁੱਛੂਗਾ ਵੀ ਇੱਕ ਤਾਂ ਹੁਣ ਆਪਾਂ ਸਾਰੇ ਪੈਸੇ ਵੀ ਲਾ ਆਏ ਤੇ ਆਪਾਂ ਵੀਰਾਂ ਭੈਣ ਵਾਸਤੇ ਸੂਟ ਵੀ ਨਹੀਂ ਲੈ ਕੇ ਆਏ, ਫਿਰ ਮੈਂ ਬਾਪੂ ਨੂੰ ਕੀ ਆਖੂੰਗਾ?
ਬਾਪੂ ਨੂੰ ਆਪੇ ਗੱਲ ਸਾਂਭ ਲੂ, ਕੋਈ ਲੋੜ ਨਹੀਂ ਹੈਗੀ। ਆ ਦੱਸਦੀ ਕੀ ਹੋਰ ਲਿਆਂਦਾ ਹੈਗਾ।
ਹੋਰ ਤਾਂ ਉਹ ਖੰਡ ਦੀ ਬੋਰੀ ਹੈਗੀ ਤੇ ਖਲ ਦੀ ਬੋਰੀ ਹੈ ਜਾਂ ਚੀਜ਼ੀਆਂ ਨੇ ਜਵਾਕਾਂ ਵਾਸਤੇ।
ਹਾਂ, ਚੱਲ ਬਸ ਸਿੱਧਾ ਹੋ ਕੇ ਘਰੇ ਵਗ ਚੱਲ, ਇੱਥੇ ਹੀ ਖੜਾ ਹੈਗਾ।
ਤੇ ਸ਼ਾਮਾਂ ਵੀ ਵਾਹਵਾ ਢਲ ਗਿਆ, ਹਜੇ ਤੱਕ ਭਗਤੇ ਹੋਰੀ ਆਏ ਨਹੀਂ।